ਬੈਠੀਆਂ ਨੇ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਸ ਕੰਮ ਲਈ, ਜਿਸ ਮਕਸਦ ਲਈ ਇਕੱਠੇ ਹੋਏ ਆ, ਇਹ ਪੰਜਾਬ ਸਰਕਾਰ ਦੀ ਜਿਹੜੀ ਵਿੱਢੀ ਹੋਈ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਆਪਾਂ ਹੋਰ ਕਹਿ ਲਈਏ ਵੀ ਉਹਨੂੰ ਸਟਰੈਂਥਨ ਕਰਨ ਲਈ, ਉਹਨੂੰ ਹੋਰ ਧੱਕਾ ਲਾਉਣ ਲਈ ਜਿਹੜਾ ਇਹ ਉਪਰਾਲਾ ਕੀਤਾ ਗਿਆ। ਕੋਈ ਵੀ ਕੰਮ ਜਿਹੜਾ ਹੈ, ਜਦ ਤੱਕ ਸਿਰਫ ਦਫ਼ਤਰਾਂ 'ਚ ਬਹਿ ਕੇ ਉਸ ਬਾਰੇ ਗੱਲ ਹੋਈ ਜਾਵੇ ਤੇ ਗਰਾਊਂਡ ਲੈਵਲ ਤੇ ਜਿਨ੍ਹਾਂ ਬੰਦਿਆਂ ਨੇ ਉਹ ਕੰਮ ਕਰਨਾ ਹੈ ਜਾਂ ਜਿਨ੍ਹਾਂ ਦੇ ਹੱਥਾਂ ਤੋਂ ਉਹ ਕੰਮ ਹੋਣਾ ਹੈ, ਜਿਨ੍ਹਾਂ ਤੋਂ ਇਨਫੋਰਮੇਸ਼ਨ ਬਿਲਕੁਲ ਜਿਹੜੀ ਗਰਾਊਂਡ ਸੋਰਸਸ ਤੋਂ ਆਣੀ ਹੈ, ਜਦੋਂ ਤੱਕ ਉਹ ਇਸ ਮੁਹਿੰਮ 'ਚ ਸ਼ਾਮਲ ਨਹੀਂ ਹੁੰਦੇ, ਉਦੋਂ ਤੱਕ ਇਹਦੇ ਜਿਹੜੇ ਨਤੀਜੇ ਨੇ ਇਹ ਸੌ ਪ੍ਰਤੀਸ਼ਤ ਨਹੀਂ ਆ ਸਕਦੇ। ਕੁਝ ਟਾਈਮ ਪਹਿਲਾਂ ਮੈਨੂੰ ਕੁਝ ਸਰਪੰਚ ਸਾਹਿਬ ਆ ਕੇ ਮਿਲੇ ਸੀ, ਜਿਨ੍ਹਾਂ ਦਾ ਇਹੀ ਕੰਸਰਨ ਸੀਗਾ ਕਿ ਆਇਡੈਂਟੀਟੀ ਜਿਹੜੀ ਹੈ ਉਹ ਡਿਸਕਲੋਜ਼ ਹੋ ਜਾਂਦੀ ਹੈ ਜਦੋਂ ਅਸੀਂ ਕਿਸੇ ਬੰਦੇ ਦੀ ਜਾਣਕਾਰੀ ਕਿਤੇ ਦਿੰਦੇ ਹਾਂ, ਕਿਉਂਕਿ ਦੇਖੋ ਸਾਡੀਆਂ ਟਰਾਂਸਫਰਸ ਹੋ ਜਾਂਦੀਆਂ, ਐਸਐਚਓਜ਼ ਦੀਆਂ ਟਰਾਂਸਫਰਸ ਹੋ ਜਾਂਦੀਆਂ, ਪਰ ਕਈ ਵਾਰੀ ਜਿੱਦਾਂ ਕੋਈ ਬਲੈਕ ਸ਼ੀਪਸ ਆਪਾਂ ਕਹਿ ਦਿੰਦੇ ਹਾਂ, ਕੋਈ ਸੌ ਚੋਂ ਇੱਕ ਬੰਦਾ ਮਾੜਾ ਹੋ ਸਕਦਾ, ਤੇ ਕਈ ਵਾਰ ਉਹਨਾਂ ਥਰੂ ਜਿਹੜੀ ਇਨਫੋਰਮੇਸ਼ਨ ਹੈ ਉਹ ਲੀਕ ਹੋ ਜਾਂਦੀ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਜਿਹੜਾ ਇੱਕ ਡਰੱਗ ਫ੍ਰੀ ਨੰਬਰ ਦਿੱਤਾ ਹੋਇਆ, ਜਿਹਦੇ 'ਚ ਆਪਦੀ ਤੁਸੀਂ ਆਇਡੈਂਟੀਟੀ ਨਾ ਦੱਸ ਕੇ ਕੋਈ ਡਰੱਗ ਪੈਡਲਰ ਦੀ, ਸਮਗਲਰ ਦੀ ਜਾਣਕਾਰੀ ਆਪਾਂ ਸਾਂਝੀ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ
ਵੀ ਇਸ ਤਰ੍ਹਾਂ ਦਾ ਕਰਕੇ ਨਸ਼ਾ ਵੇਚਦਾ, ਭਾਵੇਂ ਫੋਟੋ, ਵੀਡੀਓ ਕੁਝ ਵੀ ਪਾ ਸਕਦੇ ਹੋ ਜਾਂ ਲਿਖਤੀ ਜਾਣਕਾਰੀ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਉਹ ਜਾਣਕਾਰੀ ਜਿਹੜੀ ਉਹ ਜਿਹੜੀ ਐਪ ਹੈ, ਉਹ ਸਿੱਧੀ ਸੀਐਮ ਸਾਹਿਬ ਉਸ ਨੂੰ ਵਾਚ ਕਰਦੇ ਨੇ ਤੇ ਉਹ ਸੀਐਮ ਸਾਹਿਬ, ਪ੍ਰਸ਼ਾਸਨ ਤੇ ਤੁਹਾਡੇ ਨਾਲ, ਤਿੰਨ ਬੰਦਿਆਂ ਨਾਲ ਉਹ ਜੁੜੀ ਹੋਈ ਹੈ। ਉਹ ਜਦੋਂ ਤੁਸੀਂ